ਅਦਰਕ ਖਾਣ ਵਾਲਾ ਬੰਦਾ ਬਿਮਾਰੀ ਦਾ ਮੂੰਹ ਜਲਦੀ ਨਹੀਂ ਦੇਖਦਾ। ਅਗਰ ਤੁਸੀਂ ਚੂਹਿਆਂ ਤੋਂ ਤੰਗ ਆ ਗਏ ਹੋ ਤਾਂ ਚੂਹਿਆਂ ਦੀ ਖੁੱਡ ਦੇ ਕੋਲ ਖਾਲੀ ਆਂਡੇ ਦੇ ਖੋਲ ਰੱਖ ਦਿਓ, ਚੂਹੇ ਭੱਜ ਜਾਣਗੇ। ਦੋਸਤੋ, ਅਗਰ ਪੇਟ ਬਹੁਤ ਜ਼ਿਆਦਾ ਵੱਧ ਗਿਆ ਹੈ ਤਾਂ ਲਸਣ ਦੇ ਰਸ ਦੀ ਪੇਟ ਉੱਪਰ ਮਾਲਿਸ਼ ਕਰੋ, ਇਸ ਨਾਲ ਵਧਿਆ ਹੋਇਆ ਪੇਟ ਘੱਟ ਹੋ ਜਾਵੇਗਾ। ਜੋ ਇਨਸਾਨ ਜ਼ਿਆਦਾ ਆਲੂ ਖਾਂਦਾ ਹੈ, ਉਸ ਦਾ ਵਜ਼ਨ ਤੇਜ਼ੀ ਨਾਲ ਵੱਧ ਜਾਂਦਾ ਹੈ। ਆਪਣੀ ਜ਼ਿੰਦਗੀ ਵਿੱਚ ਕੁਝ ਰੌਸ਼ਨੀ ਪੈਦਾ ਕਰੋ, ਯਕੀਨ ਮੰਨੋ ਤੁਹਾਡਾ ਆਪਣੇ ਤੋਂ ਇਲਾਵਾ ਕੋਈ ਵਫਾਦਾਰ ਨਹੀਂ ਹੈ। ਜੋ ਔਰਤ ਦੂਸਰੇ ਦੀਆਂ ਗੱਲਾਂ ਨੂੰ ਬਹੁਤ ਗੌਰ ਤੇ ਧਿਆਨ ਨਾਲ ਸੁਣਦੀ ਹੈ, ਉਹ ਚੰਗਾ ਮਸ਼ਵਰਾ ਦੇਣ ਵਾਲੀ ਸਾਬਿਤ ਹੁੰਦੀ ਹੈ। ਜੋ ਔਰਤ ਦੂਸਰਿਆਂ ਦੇ ਬੱਚਿਆਂ ਨਾਲ ਪਿਆਰ ਕਰਦੀ ਹੈ, ਆਪਣਾਪਨ ਜਤਾਉਂਦੀ ਹੈ, ਪਰਮਾਤਮਾ ਉਸਦੇ ਨਸੀਬ ਵਿੱਚ ਨੇਕ ਔਲਾਦ ਦਿੰਦਾ ਹੈ। ਜੋ ਔਰਤ ਹਰ ਕੰਮ ਨੂੰ ਸਲੀਕੇ ਨਾਲ ਕਰਦੀ ਹੈ, ਉਹ ਘਰ ਦੀ ਰੌਣਕ ਕਹਿਲਾਉਂਦੀ ਹੈ। ਜੋ ਔਰਤ ਹਰ ਸਮੇਂ ਦੂਸਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਅਕਸਰ ਅੰਦਰ ਤੋਂ ਥੱਕੀ ਹੁੰਦੀ ਹੈ। ਲਗਾਤਾਰ ਨਾਕਾਮੀਆਂ ਦਾ ਸਾਹਮਣਾ ਕਰਨਾ ਵੱਡੀ ਕਾਮਯਾਬੀ ਦੇ ਕਰੀਬ ਹੋਣ ਦੀ ਨਿਸ਼ਾਨੀ ਹੈ। ਸਬਰ ਦਾ ਦਿਲ ਵਿੱਚ ਆ ਜਾਣਾ ਪਰਮਾਤਮਾ ਦੀ ਰਜ਼ਾਮੰਦੀ ਦੀ ਨਿਸ਼ਾਨੀ ਹੈ। ਰੁਕਾਵਟਾਂ ਦੇ ਬਾਵਜੂਦ ਤੁਹਾਡਾ ਕੰਮ ਦੇ ਵਿੱਚ ਸਫਲ ਹੋਣਾ ਪਰਮਾਤਮਾ ਦੀ ਮਦਦ ਸ਼ਾਮਿਲ ਹੋਣ ਦੀ ਨਿਸ਼ਾਨੀ ਹੈ। ਨਰਗਿਸ ਦਾ ਫੁੱਲ ਸੁੰਘਣ ਨਾਲ ਕੋੜ੍ਹ, ਪਾਗਲਪਨ ਵਰਗੀਆਂ ਬਿਮਾਰੀਆਂ ਤੋਂ ਬੰਦਾ ਮਹਿਫੂਜ਼ ਰਹਿ ਸਕਦਾ ਹੈ। ਦੁਆ ਦੇ ਬਾਅਦ ਦਿਲ ਹਲਕਾ ਹੋ ਜਾਣਾ ਗੁਨਾਹਾਂ ਦੇ ਮਾਫ਼ ਹੋਣ ਦੀ ਨਿਸ਼ਾਨੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਜਿਸ ਔਰਤ ਦੇ ਕੋਲ ਇਹ ਦੋ ਚੀਜ਼ਾਂ ਹੁੰਦੀਆਂ ਹਨ, ਉਹ ਔਰਤ ਕਿਸੇ ਨਾਲ ਵੀ ਸੰਬੰਧ ਬਣਾ ਲੈਂਦੀ ਹੈ। ਪਹਿਲੀ ਜੋ ਹਮੇਸ਼ਾ ਦੂਸਰਿਆਂ ਦੇ ਨਾਲ ਸੰਬੰਧ ਬਣਾਉਣ ਦੀ ਸੋਚਦੀ ਹੈ, ਦੂਸਰੀ ਜਿਸ ਨੂੰ ਆਪਣੀ ਇੱਜ਼ਤ ਆਬਰੂ ਦਾ ਕੋਈ ਖਿਆਲ ਨਹੀਂ ਰਹਿੰਦਾ। ਔਰਤ ਦੀ ਨਜ਼ਰ ਮਰਦ ਦੀਆਂ ਦੋ ਚੀਜ਼ਾਂ ਉੱਪਰ ਰਹਿੰਦੀ ਹੈ, ਪਹਿਲੀ ਉਸਦੀ ਨਜ਼ਰ ਉੱਪਰ ਤੇ ਦੂਸਰਾ ਉਸਦੀ ਨੀਅਤ ਉੱਪਰ। ਔਰਤ ਨੂੰ ਅਗਰ ਨਵੇਂ ਮਰਦ ਤੋਂ ਪਿਆਰ ਤੇ ਇੱਜ਼ਤ ਮਿਲੇ ਤਾਂ ਉਹ ਆਪਣੀ ਪੁਰਾਣੀ ਤੋਂ ਪੁਰਾਣੀ ਗਹਿਰੀ ਮੁਹੱਬਤ ਨੂੰ ਵੀ ਕੁਰਬਾਨ ਕਰ ਸਕਦੀ ਹੈ। ਇਨਸਾਨ ਦੀ ਸਭ ਤੋਂ ਵੱਡੀ ਹਾਰ ਉਸ ਵਕਤ ਹੁੰਦੀ ਹੈ ਜਦੋਂ ਉਹ ਖੁਦ ਸਹੀ ਹੋ ਕੇ ਵੀ ਗਲਤ ਲੋਕਾਂ ਦੇ ਸਾਹਮਣੇ ਸਿਰ ਝੁਕਾਉਂਦਾ ਹੈ।
ਬਜ਼ੁਰਗ ਕਹਿੰਦੇ ਹਨ, ਦੌਲਤ ਔਰਤ ਦੇ ਨਸੀਬ ਨਾਲ ਆਉਂਦੀ ਹੈ ਤੇ ਔਲਾਦ ਮਰਦ ਦੇ ਨਸੀਬ ਨਾਲ। ਇਸ ਲਈ ਮੇਰੇ ਦੋਸਤੋ, ਦੌਲਤ ਦੇ ਲਈ ਕਦੀ ਆਦਮੀ ਨਾ ਬਦਲੋ ਤੇ ਔਲਾਦ ਦੇ ਲਈ ਕਦੀ ਔਰਤ ਨੂੰ ਨਾ ਛੱਡੋ। ਘਰ ਟੁੱਟਣ ਉੱਪਰ ਸਭ ਤੋਂ ਜ਼ਿਆਦਾ ਨੁਕਸਾਨ ਉਸ ਔਰਤ ਦਾ ਹੁੰਦਾ ਹੈ ਜੋ ਔਰਤ ਦੂਸਰਿਆਂ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਹੱਸਦਾ ਖੇਡਦਾ ਘਰ ਪਰਿਵਾਰ ਉਜਾੜ ਲੈਂਦੀ ਹੈ। ਦੋਸਤੋ, ਜੋ ਔਰਤ ਬਹੁਤ ਜਲਦੀ ਨਾਰਾਜ਼ ਹੋ ਜਾਂਦੀ ਹੈ ਤੇ ਬਹੁਤ ਜਲਦੀ ਮੰਨ ਵੀ ਜਾਂਦੀ ਹੈ, ਉਹ ਦਿਲ ਦੀ ਸਾਫ਼ ਹੁੰਦੀ ਹੈ। ਜੋ ਇਸਤਰੀ ਦੂਸਰਿਆਂ ਦੀਆਂ ਗੱਲਾਂ ਬਹੁਤ ਗੌਰ ਨਾਲ ਸੁਣਦੀ ਹੈ, ਉਹ ਇੱਕ ਚੰਗੀ ਸਲਾਹਕਾਰ ਸਾਬਿਤ ਹੁੰਦੀ ਹੈ। ਜੋ ਇਸਤਰੀ ਹਰ ਸਮੇਂ ਦੂਸਰਿਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ, ਦਰਅਸਲ ਉਹ ਅੰਦਰ ਚੋਂ ਥੱਕ ਚੁੱਕੀ ਹੁੰਦੀ ਹੈ। ਜੋ ਔਰਤ ਆਪਣੀ ਗਲਤੀ ਹੋਣ ਦੇ ਬਾਅਦ ਵੀ ਝੁਕਣੇ ਦੀ ਬਜਾਏ ਆਕੜ ਦਿਖਾਉਂਦੀ ਹੈ, ਤਾਂ ਸਮਝ ਲਓ ਉਸ ਵਿੱਚ ਸੁਧਾਰ ਦੀ ਕੋਈ ਗੁੰਜਾਇਸ਼ ਨਹੀਂ ਹੈ। ਹਮੇਸ਼ਾ ਨਰਮੀ ਨਾਲ ਗੱਲ ਕਰੋ, ਕਿਉਂਕਿ ਇਨਸਾਨ ਉੱਪਰ ਸਭ ਤੋਂ ਜ਼ਿਆਦਾ ਮੁਸੀਬਤਾਂ ਉਸ ਦੀ ਆਪਣੀ ਜ਼ੁਬਾਨ ਦੀ ਵਜ੍ਹਾ ਨਾਲ ਆਉਂਦੀਆਂ ਹਨ। ਜਦੋਂ ਤੁਹਾਨੂੰ ਹਰ ਆਦਮੀ ਨਾਲ ਸ਼ਿਕਾਇਤ ਹੋਣ ਲੱਗੇ ਤਾਂ ਇਹ ਜ਼ਰੂਰ ਦੇਖ ਲੈਣਾ ਕਿ ਖਰਾਬੀ ਕਿਤੇ ਤੁਹਾਡੇ ਅੰਦਰ ਤਾਂ ਨਹੀਂ। ਜਿਨ੍ਹਾਂ ਲੋਕਾਂ ਦੀਆਂ ਗੱਲਾਂ ਗੱਲ-ਗੱਲ ਉੱਪਰ ਭਿੱਜ ਜਾਂਦੀਆਂ ਹਨ, ਨਮ ਹੋ ਜਾਂਦੀਆਂ ਹਨ, ਉਹ ਕਮਜ਼ੋਰ ਨਹੀਂ ਹੁੰਦੇ ਬਲਕਿ ਸੱਚੇ ਦਿਲ ਦੇ ਹੁੰਦੇ ਹਨ। ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲਓ। ਇਸ ਤਰ੍ਹਾਂ ਕਰਨ ਨਾਲ ਬਰਕਤ ਹੁੰਦੀ ਹੈ ਤੇ ਰਿਜ਼ਕ ਵਿੱਚ ਵਾਧਾ ਹੁੰਦਾ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।